ਹਾਂਜੀ ਮਿੱਤਰੋ, ਕੀ ਹਾਲ ਚਾਲ? ਇੱਕ ਵਾਰ ਫਿਰ ਲੈ ਕੇ ਆ ਗਏ ਹਾਸਿਆ ਭਰੇ ਤੇ ਢਿੱਡੇ ਪੀੜਾ ਪਾਉਣ ਵਾਲੀ ਵੀਡੀਓ। ਇਸ ਵੀਡੀਓ ਦਾ ਟਾਰਗੇਟ ਰੱਖਦੇ ਹਾਂ ਪੰਜ ਸੌ ਲਾਈਕ ਤੇ ਸੌ comment. ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਜਰੂਰ ਜਾਇਓ, ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਇੱਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਚੰਗਾ ਜੀ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ, ਤੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ।
ਠੀਕ ਹੈ।
ਆ ਚੱਕ ਦਗੇ ਵੀਰ ਜੀ, ਆਪਣੀ ਆ ਰਹੀ ਹੈ ਕੈਸਟ।
ਐ ਕਰਦਾ ਭੈਣ ਦੇ ਨੇ ਜਿਵੇਂ ਬਰੋਟਾ ਰਿਲੀਜ਼ ਕਰਨਾ ਹੁੰਦਾ।
ਆਪਣੀ ਆ ਰਹੀ ਹੈ ਕੈਸਟ।
ਅੱਛਾ, ਕੈਸਟ ਆ ਰਹੀ ਹੈ, ਕਿਹੜੀ?
ਸਾਡਿਆਂ ਪਰਾਂ ਤੋਂ ਉੱਡੀ ਸਿੱਖਣਾ।
ਤੁਸੀਂ ਸਾਰੇ ਮਰਾਸੀਆਂ ਦੀ ਔਲਾਦ ਸਾਲਿਓ।
ਕਿ ਸਾਡਿਆਂ ਪਰਾਂ ਤੋਂ ਉੱਡੀ ਸਿੱਖਣਾ, ਸਾਡਿਆਂ ਪਰਾਂ ਤੋਂ ਉੱਡੀ ਸਿੱਖਣਾ।
ਉੱਡੀ ਸਿੱਖਣਾ ਕਿ ਸਿੱਖੀ ਉੱਡਣਾ?
ਸਾਡਿਆਂ ਪਰਾਂ ਤੋਂ ਉੱਡੀ ਸਿੱਖਣਾ, ਸਾਡਿਆਂ ਪਰਾਂ ਤੋਂ ਉੱਡੀ ਸਿੱਖਣਾ, ਕਿਤੇ ਦੂਰ ਕਿਤੇ ਆਲਣਾ ਬਣਾ ਕੇ।
ਮੱਛਰਿਆ ਦੇਖ ਕਿੱਦਾਂ।
ਬੇਬੀ ਸਾਊਂਡ, ਧੰਨਵਾਦ ਉਹਦਾ ਵੀ ਵੀਰ ਦਾ, ਵੱਡੇ ਦਾ।
ਧੰਨਵਾਦ ਉਹਦਾ ਵੀ ਵੀਰ ਦਾ, ਵੱਡੇ ਦਾ।
ਤਾੜੀ ਮਾਰ ਦੋ ਸੋਨੂੰ ਸੀਤੋ ਵਾਲਾ ਵਾਸਤੇ।
ਲਾਈਵ ਵਾਲਿਆਂ ਦਾ ਵੀ ਧੰਨਵਾਦ।
ਜਿਹੜਾ ਤੂੰ ਕਾਰਨਾਮੇ ਕਰ ਰਿਹਾ ਨਾ, ਤੇਰੀ ਵੀਡੀਓ ਬਣਾ ਲਈ ਪੂਰੀ, ਮੈਂ ਭੇਜਦਾ ਮੈਂ ਸਰਦੂਲ ਸਿਕੰਦਰ ਦੇ ਘਰ ਵਾਲਿਆਂ ਨੂੰ।
ਤੈਨੂੰ ਮੈਂ ਕਹਿਣ ਦਿਆਂ ਦਿਆਂ ਨਾ ਬਣਾ, ਨਾ ਬਣਾ।
ਅੱਜ ਦਾ ਨਾਸ਼ਤਾ ਮੇਰਾ ਚੈੱਕ ਕਰੋ, ਕੁਲਚੇ ਛੋਲੇ, ਆਹਾ ਨਜ਼ਾਰਾ ਹੈ।
ਉੱਠ ਗਿਆ ਸਾਲਾ ਐਤਵਾਰ ਨੂੰ ਵੀ ਉਹੀ ਟਾਈਮ।
ਅੱਜ ਦਾ ਨਾਸ਼ਤਾ ਮੇਰਾ ਚੈੱਕ ਕਰੋ, ਕੁਲਚੇ ਛੋਲੇ, ਆਹਾ ਨਜ਼ਾਰਾ ਹੈ।
ਹਰਾਮਜ਼ਾਦੇ ਨੇ ਪਿਛਲੀ ਵੀਡੀਓ 'ਚ ਕਿਹਾ ਸੀ ਜੂਸ ਪੀਵੋ, ਬਾਹਰਲਾ ਨਾ ਖਾਵੋ।
ਬਾਈ ਪੀਜੇ ਬਰਗਰ ਬੰਦ ਕਰ ਦੋ, ਜੂਸ ਪੀਓ ਗਾਜਰਾਂ ਦਾ।
ਫਰੀ ਦੀ ਭੈਣ ਗਲੀ ਚੱਲ, ਕਿਹੜਾ ਕੁਝ ਦੇਣਾ।
ਸਾਰੇ ਕੰਮ ਦੀ।
ਹੌਲੀ ਖਾ, ਸੰਗ ਨਾ ਸਾੜ ਲਈ। ਵੀਡੀਓ ਦੇ ਚੱਕਰ ਦੇ ਵਿੱਚ ਗਰਮ ਛੋਲੇ ਤਾਲੂਏ ਨੂੰ ਲੱਗ ਗਏ, ਹੁਣ ਕੱਚਾ ਜਿਹਾ ਧੂਆਂ ਮਾਰਦਾ। ਡਾਈਟ ਦਾ ਕੀ ਹੋਇਆ ਸਾਲਿਆ? ਉਹ ਸੌਰੀ, ਡਾਈਟ।
ਅੱਜ ਤੋਂ ਮੇਰੀ ਡਾਈਟ ਸ਼ੁਰੂ ਆ।
ਚੱਲ ਉੱਠ ਹੁਣ, ਪਲੇਟਾਂ ਵੀ ਮਾਂਜ, ਪੈਸੇ ਤਾਂ ਦੇਣੇ ਨਹੀਂ। ਨਿਰਨੇ ਕਾਲਜੇ ਹੀ ਆ ਗਿਆ। ਡਿੱਪਰ ਮਾਰਨੋਂ ਨਹੀਂ ਹਟਦਾ ਚੋਬਰ।
ਇੱਧਰ ਵੀ ਚੋਬਰ ਆ।
ਮੰਨ ਨਾ ਮੰਨ, ਤੱਤੀ ਖਾ ਗਿਆ, ਜੀਭ ਮੱਚੀ ਆ। ਵਾਈਬ ਚੈੱਕ ਕਰੋ ਲਾਸਟ ਤੇ।
ਕੁਲਚੇ ਛੋਲੇ, ਆਹਾ ਨਜ਼ਾਰਾ ਹੈ।
ਆਹਾ ਹਾ ਨਾ ਕਰਿਆ ਕਰ ਵੀਰ।
ਆਹ ਕੀ ਬੁੰਡ ਮਾਰ ਲਈ ਤੁਹਾਡੀ?
ਆਰਾਮ ਨਾਲ ਖਾ ਲਾ, ਲਾਈਟਾਂ ਬੰਦ ਹੋ ਚਲੀਆਂ ਸੀ ਤੇਰੀਆਂ। ਦਿਨ ਨਹੀਂ ਚੜਨ ਦਿੰਦਾ ਪਤੰਦਰ, ਉੱਠਦਿਆਂ ਸਾਰ ਭੋਰਨ ਲੱਗ ਜਾਂਦਾ। ਬਾਈ ਤੁਸੀਂ ਕੁਲਚਾ ਬਹੁਤ ਸੋਹਣਾ ਖਾਂਦੇ ਹੋ।
ਆ ਗਏ ਸਵਾਦ।
ਸਵੇਰੇ ਹੀ ਆ ਗਿਆ ਪਤੰਦਰ ਅੱਠ ਛੱਤੀ ਤੇ। ਬਾਈ ਇੱਕ ਦਿਨ ਤੂੰ ਗਾਜਰ ਦਾ ਜੂਸ ਪੀ ਕੇ ਕਹਿਣਾ ਇਹ ਸਾਰਾ ਕੁਝ ਗੰਦ ਆ।
ਬਾਈ ਪੀਜੇ ਬਰਗਰ ਬੰਦ ਕਰ ਦੋ।
ਮੈਨੂੰ ਲੱਗਦਾ ਸਾਰਿਆਂ ਨੂੰ ਫੁੱਦੂ ਬਣਾਈ ਜਾਂਦਾ।
ਸਾਡਾ ਤਾਂ ਫੁੱਦੂ ਖਿੱਚ ਰਿਹਾ ਸੀ।
ਉਲਟੀ ਕਰਨ ਨੂੰ ਫਿਰਦਾ ਨਾਲ ਹੀ।
ਦੰਦ ਕੱਢਦਾ ਸਾਲਾ ਫੇਰ ਨਾਮ ਜਿਆਦਾ।
ਬਾਰੀ ਵਰਸੀ ਖੜਨ ਗਿਆ ਸੀ, ਖਟਕੇ ਲੈਂਦਾ ਗਮ, ਭੰਗੜਾ ਤਾਂ ਸਜਦਾ ਜੇ ਨੱਚੇ ਮਾਮਾ ਤੇ ਮਾਮੀ।
ਭੋਰੀ ਚੱਲ ਮੈਂ ਵੀ ਘਰੇ ਵਾਈਫਾਈ ਲਵਾਇਆ। ਉਹ ਨਹੀਂ ਬਾਈ ਓਏ, ਮਾਲ ਕੰਪਨੀ ਵੱਲੋਂ ਹੀ ਤੇਜ਼ ਆਉਂਦਾ। ਭੋਰੀ ਚੱਲ ਕਿਹੜਾ ਟੈਕਸ ਲੱਗਦਾ?
ਇਹ ਦੇਣਾ।
ਕੋਈ ਉੱਪਰਲੀ ਸ਼ੈ ਖਾ ਬੈਠਾ ਪਤੰਦਰ।
ਭੰਗੜਾ ਤਾਂ ਸਜਦਾ ਜੇ ਨੱਚੇ ਮਾਮਾ ਤੇ ਮਾਮੀ।
ਸਾਰੇ ਮਾਮਾ ਮਾਮੀ ਸਮਾਜ ਦੇ ਵਿੱਚ ਖੁਸ਼ੀ ਦਾ ਮਾਹੌਲ। ਉਹ ਵੀਰੇ, ਜਦੋਂ ਬੋਲੀ ਪਾਈ ਸੀ ਕੌਣ ਕੌਣ ਨੱਚਿਆ?
ਮਾਮਾ ਤੇ ਮਾਮੀ।
ਸਰਗਮ ਤਾਂ ਕੱਲ ਪਰਸੋਂ ਬਣਾਇਆ।
ਸਰਗਮ ਤਾਂ ਕੱਲ ਪਰਸੋਂ ਬਣਾਇਆ। ਨਾ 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 ਨਾ। ਸ਼ਲਗਮ ਤਾਂ ਕੱਲ ਪਰਸੋਂ ਬਣਾਇਆ।
ਸਰਗਮ ਤਾਂ ਕੱਲ ਪਰਸੋਂ ਬਣਾਇਆ।
ਜੇ ਸ਼ਲਗਮ ਕੱਲ ਪਰਸੋਂ ਬਣਾਇਆ ਤਾਂ ਅੱਜ ਆਲੂ ਗੋਭੀ ਧਰ ਲੋ।
ਚਲ ਬਣਾਓ ਥੋੜੀ ਜਿਹੀ, ਸੁਣਾਓ ਤਾਂ ਸਹੀ।
ਮਿੰਟੋ
ਦੁਨੀਆ ਵੇਟ ਕਰਦੀ ਹੈ ਤੁਹਾਡੀ ਅਹ, ਹਰ ਚੀਜ਼ ਦੀ।
ਯਾਰ ਹੁਣ ਕੀ comment ਲਿਖਾਂ?
comment ਬਾਈ ਜੀ ਗਲਤ ਨਾ ਕਰਿਆ ਨਾ ਕਰੋ ਨਾ। ਬਸ ਸਰਗਮ ਇਹੀ ਹੈ, ਸਾ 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 ਬਾ ਸਾ ਸਾ ਪਾਪਾ ਸਾ ਜਾ ਸਾ ਸਾ।
ਨਾ ਹੁਣ ਸਾਸਾ ਵਾਪਸ ਨਹੀਂ ਆਉਂਦਾ।
ਲਾ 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 ਲਾ।
ਆ ਅੱਧਾ ਤਾਂ ਮੇਰਾ ਲਿਖਿਆ ਚੋਰੀ ਕੀਤਾ ਇਹਨੇ, ਲਾਲਾ ਤੱਕ ਮੇਰਾ ਲਿਖਿਆ ਕਿਉਂਕਿ ਮੇਰੇ ਪਿੰਡ ਦਾ ਨਾਮ ਲਾਲਾ ਏ।
ਗੀਤ ਫੋਨ ਫੋਟੋ ਤੈਨੂੰ ਲੀਕ ਅੱਜ ਕੱਲ।
ਛੇ ਗਾਣੇ ਰੈਡੀ ਨੇ।
ਇਹ ਕਾਜੀ ਕੱਲ ਗਿਆ, ਪੰਜ ਹੋਰ ਹੈ।
ਈਪੀ ਰੈਡੀ ਆ।
ਆਖਣੇ ਈਪੀ ਛੱਡੀ ਸੀ ਤੇ ਤੜਕੇ ਸੀ ਬਿਲਬੋਰਡ ਕੁੜੇ। ਨਾ ਮਿੱਠਿਆ ਨਾ ਆ ਨਾ ਨਾ ਨਾ।
ਪਾਪਾ ਸਾ ਜਾ ਸਾ ਸਾ ਲਾ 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 ਲਾ।
ਗੀਤਾਂ ਦੀ ਮਸ਼ੀਨ।
ਲੋਗ ਇਨਕੋ ਗੀਤਾਂ ਦੀ ਮਸ਼ੀਨ ਕਹਤੇ ਹੈ, ਗੀਤਾਂ ਦੀ ਮਸ਼ੀਨ।
ਸਿੰਗਰਾਂ ਦੇ ਨਿਆਣੇ ਭੁੱਖੇ ਮਰੂ।
ਉਸਤਾਦ ਤੇਜ਼ ਨਾ ਬਣੀ, ਤੇਜ਼ ਮੈਂ ਵੀ ਬਹੁਤ ਆ।
ਚੜੀ ਸੀ ਜਵਾਨੀ ਪੈਟਰੋਲ ਵਰਗੀ, ਲਿਸ਼ਕਦਾ ਸੀਗਾ ਤੇਰੇ ਗੋਟੇ ਨਾਲ ਦਾ।
ਜਦੋਂ ਮੂੰਹ ਦਿਖਾਇਆ ਉਦੋਂ ਹੀ ਮੇਰੀ ਪਾੜ ਗਈ।
ਮਰਿਆਦਾ ਰੱਖੀਏ, ਥੋੜੀ ਮਰਿਆਦਾ ਰੱਖੀਏ। ਤੇਰੇ ਹੁਸਨ ਦੀ ਮੇਰੀ ਚੱਲੀ ਪੁਰੇ ਵਰਗੀ।
ਲੈ ਤਾਂ ਪਛਾਣ ਹੀ ਨਹੀਂ ਹੁੰਦਾ।
ਲੈ ਕਰ ਲੈ ਗੱਲ ਹੁਣ ਆ।
ਜੱਟ ਜੜੋਂ ਪੱਟ ਤਾਂ ਬਰੋਟੇ ਨਾਲ ਦਾ।
ਅੱਜ ਸ਼ੇਵ ਸ਼ੂਵ ਕਰਵਾਈ ਲੱਗਦਾ।
Gillette, the best a man can get. ਹੁਸਨ ਦੀ ਮੇਰੀ ਚੱਲੀ ਪੁਰੇ ਵਰਗੀ।
ਸਟੂਲਾ ਨਿਕਲਿਆ। ਸਾਲੇ ਨੇ ਭੁਲੇਖਾ ਪਾਤਾ।
ਪੈਂਦੇ ਰਹਿਣ ਭੁਲੇਖੇ ਮੈਨੂੰ ਉਸ ਮਰ ਜਾਣੀ ਦੇ।
ਸਾਲੇ ਦੇ ਪੈਂਟ 'ਚ ਤਲਵਾਰ ਆ।
Excuse me, stop it, don't say that please.
ਸਾਲੇ ਜਾਂ ਸਾਲਾ ਜੋ ਵੀ ਆ, ਕੱਪੜੇ ਸੋਹਣੇ ਪਾਉਂਦਾ।
ਕੁੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ।
ਬੰਦਾ ਨਾ ਜਨਾਨਾ, ਵਲੈਤੀ ਕਾਰਖਾਨਾ।
ਸੋਸਾਇਟੀ ਨੂੰ ਸੋਸਾਇਟੀ ਤੱਕ ਹੀ ਮਤਲਬ ਰੱਖਣਾ ਚਾਹੀਦਾ ਨਾ।
ਫਿਰ ਤੂੰ ਥਾਣੇ ਭੱਜਦਾ ਆ ਕੇ ਹੁਸਨ ਮੈਨੂੰ ਭੈਣਾਂ ਦੀਆਂ ਗਾਲਾਂ ਕੱਢਦਾ।
ਤਿੰਨ ਚਾਰ ਮਹੀਨੇ ਹੋ ਗਏ, ਤੂੰ ਮੈਨੂੰ ਬਹੁਤ ਪਾਇਆ ਹੋਇਆ ਹੈ।
ਹਾਏ, ਮੈਂ ਤਾਂ ਪਹਿਲਾਂ ਕੁੜੀ ਸਮਝ ਕੇ ਲਾਈਕ ਕਰਤਾ, ਫਿਰ ਜਦੋਂ ਦੇਖਿਆ ਕੁਝ ਹੋਰ ਹੀ ਨਿਕਲਿਆ, ਬਾਅਦ ਚ ਲਾਈਕ ਕੱਟਣਾ ਪਿਆ। ਹਾਂਜੀ ਮਿੱਤਰੋ, ਤੁਸੀਂ ਇੱਥੋਂ ਤੱਕ ਵੀਡੀਓ ਦੇਖ ਚੁੱਕੇ ਹੋ, ਮਤਲਬ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ। ਜੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜੇ ਤੁਸੀਂ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਬਣੇ ਰਹੋ ਪੂਰੀ ਵੀਡੀਓ ਦੇ ਵਿੱਚ, ਅੱਗੇ ਜਾ ਕੇ ਹੋਰ ਨਜ਼ਾਰੇ ਆਉਣ ਵਾਲੇ ਨੇ।
ਉਹ ਕਹਿੰਦੇ ਟੱਚ ਵਿੱਚ ਆ ਗਈ।
ਨਰੇਸ਼, ਕਿਸੇ ਹੋਰ ਨੂੰ ਵੀ ਚੱਲ ਲੈਣ ਦੇ ਇੰਸਟਾ ਤੇ। ਉਹ ਮਾਮਾ, ਪਹਿਲਾਂ ਤੂੰ ਸਾਡੀ ਸੁੱਕੀ ਮਾਰਦਾ ਸੀ, ਹੁਣ ਤੂੰ ਤੇਲ ਵੀ ਲਾਣਾ ਸ਼ੁਰੂ ਕਰਤਾ।
Oh my God, very sad part. Come on, baby.
ਤੌਣ ਵੈਲੀ ਯਾਰਾਂ ਕੋਲੇ ਨੀਵੀਂ ਹੋਵੇ ਨਾ ਮੈਂ ਮਣੋ ਮਣੀ।
ਬਾਲ ਤਾਂ ਹਿੱਕ ਤੇ ਦੀਵਾ ਨਰੇਸ਼ ਸਿਆ।
ਬਾਲ ਤਾਂ ਹਿੱਕ ਤੇ ਦੀਵਾ ਰੋਲਿਆ ਬੱਲੀਏ, ਉਹ ਗੱਲ ਪਾਇਲਟ ਦੇ ਪੈਨ ਨਾਲ ਲਿਖ ਲੈ।
ਹਰਾਮਜ਼ਾਦਾ ਕੁੜੀ ਨੂੰ ਦੇਖ ਕੇ ਖੁਸ਼ ਹੋ ਗਿਆ।
ਦੰਦ ਕੱਢਦਾ ਸਾਲਾ ਫੇਰ ਹਰਾਮਜ਼ਾਦਾ।
ਹੀਰਾ ਜੱਟ ਖੋਲਿਆ ਬੱਲੀਏ, ਕਾ ਤੋਂ ਪੇਸ਼ੈਂਸ ਚੱਕ।
ਪਹਿਲੀ ਵਾਰ ਕੈਮਰੇ ਵੱਲ ਨਹੀਂ ਝਾਕਿਆ, ਕੁੜੀ ਨੂੰ ਹੀ ਦੇਖੀ ਜਾਂਦਾ।
ਕਰੇ ਜੱਟ ਦੀ ਨੀ ਮੈਂ ਛੱਬੀ ਲਗਵਾ ਲਈ ਵੱਡੀ ਵੱਟ ਦੀ।
ਇਹ ਸੀਰੀਅਸ ਹੋ ਜੂ ਕੁੜੀ ਪਿੱਛੇ।
सीरियस नहीं होना है लाइफ में कभी भी।
ਮਹਿੰਗਾ ਸੌਦਾ ਚੱਕ ਨਹੀਂ ਰਹੀ।
ਸਾਲੇ ਵੇ ਭੋਰਦਾ ਭੋਰਦਾ ਮਰਸਡੀ 'ਚ ਬਹਿ ਗਿਆ, ਨਾਲ ਰਨ ਬਿਠਾਈ ਬੈਠਾ, ਆਪਾਂ ਸੋਫੇ ਜੋਗੇ ਹੀ ਰਹਿ ਗਏ।
ਯਾਰ ਤੇਰੇ ਜੋਗੇ ਰਹਿ ਗਏ ਨੀ, ਤੂੰ ਹੋਰਾਂ ਜੋਗੀ ਰਹਿ ਗਈ।
ਵਿੱਚ ਬੈਠੇ ਨੂੰ ਸੜਕ ਤਾਂ ਦਿਖਦੀ ਨਹੀਂ। ਹੁਸਨਾ ਦਾ ਕਾਤਲ ਨਰੇਸ਼ ਐਮਐਲਏ।
ਮੈਨੂੰ ਐਲ ਐਮ ਏ ਨਹੀਂ, ਐਮ ਐਲ ਏ ਕਿਹਾ ਕਰ।
ਉਹੀ ਜੀ, ਮਤਲਬ ਜੀ ਐਲ ਐਮ ਐਲ ਏ ਸਾਹਿਬ ਜੀ।
ਮਿੰਨਾ ਮਿੰਨਾ ਹੱਸਦਾ ਹਰਾਮਜ਼ਾਦਾ।
ਦੰਦ ਕੱਢਦਾ ਸਾਲਾ ਫੇਰ ਹਰਾਮਜ਼ਾਦਾ।
ਸਾਲਾ ਗੱਡੀ ਤੇ ਗੁੱਡੀ ਦੋਵੇਂ ਲੈ ਗਿਆ। ਐਮਐਲਏ ਸਾਹਿਬ, ਇੱਟਾਂ ਰੱਖ ਲੈ ਸੀਟ ਹੇਠਾਂ, ਕਿਸੇ ਦੀਆਂ ਲੱਤਾਂ ਨਾ ਤੋੜ ਦੇਈਂ।
ਮੇਰੇ ਜਿੰਨੇ ਵੀ ਦੋਸਤ ਬਣਦੇ ਨੇ, ਮੇਰੇ ਅੱਖਾਂ 'ਚ ਪਤਾ ਕਿੱਦਾਂ ਘੱਟਾ ਪਾਉਂਦੇ ਆ? ਏਦਾਂ ਕਰਕੇ।
ਹੋਰ ਵੀ ਕੁਝ ਪਾਉਂਦੇ ਹੋਣੇ।
ਬੜਾ ਹਰਾਮੀ ਹੋ ਬੇਟਾ।
ਫਿੱਟ ਕੱਟਾ।
ਮਰ ਜਾਣੀ ਹੈ, ਮੇਰਾ comment ਕਿਉਂ ਡਿਲੀਟ ਕੀਤਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਬੱਲੂ ਰਾਮਗੜੀਆ। ਸੋ ਮੈਂ ਲਸਣ ਨੂੰ ਸਵਾਹ ਪਾਉਣ ਵਾਸਤੇ ਆਇਆ ਹਾਂ।
ਸਵਾਹ ਪਾ ਰਿਹਾ ਜਾਂ ਹੋਲੀ ਖੇਡ ਰਿਹਾ?
ਹੋਲੀ ਆ ਗਈ, ਹੋਲੀ ਕਬ ਹੈ, ਕਬ ਹੈ ਹੋਲੀ?
ਨਾ ਨਾ, ਸਿਰਾ ਨਹੀਂ ਕਰਾਂਦੇ ਤੁਸੀਂ, ਜਿੱਥੇ ਵੀ ਜਾਂਦੇ ਹੋ ਕੁੱਤੇ ਖਾਣੀ ਕਰਾਂਦੇ ਹੋ।
ਮੇਰੇ ਜਿੰਨੇ ਵੀ ਦੋਸਤ ਬਣਦੇ ਨੇ, ਮੇਰੇ ਅੱਖਾਂ 'ਚ ਪਤਾ ਕਿੱਦਾਂ ਘੱਟਾ ਪਾਉਂਦੇ ਆ? ਏਦਾਂ ਕਰਕੇ।
ਘੱਟਾ।
ਨਾ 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 ਨਾ।
ਕੁਛ ਕਹੀਆ ਜਿੰਨਾ ਮਰਜੀ।
ਪੱਦ ਡਾਂਸ।
ਅਬੇ ਸਾਲੇ।
ਕਿੰਨੇ ਮਾਰਿਆ? ਮਸਾਲੇ ਜ਼ਿਆਦਾ ਖਾ ਲਏ ਹੋਣੇ। ਮੇਰੇ ਹਿਸਾਬ ਨਾਲ ਇਹ ਪੱਦ ਨਹੀਂ ਹੈਗਾ, ਮੈਨੂੰ ਲੱਗਦਾ ਕਿਸੇ ਦੇ ਵਿੱਚੇ ਹੀ ਨਿਕਲ ਗਈ।
ਤੇਰੀ ਮਾਂ ਨੇ ਪਜਾਮੇ ਵੀ ਨਹੀਂ ਧੋਣੇ ਤੇਰੇ।
ਤੂੰ ਸਾਨੂੰ ਛੱਡਿਆ ਸੀ ਨਾ, ਆ ਦੇਖ ਅੱਗ ਬਾਲਿਆ ਪਿਆ ਸੀ।
ठीक है।
ਬਾਰਾਂ ਵਜੇ ਠੰਡ ਜੀ ਲੱਗੀ, ਤੇਰੇ ਲੈਟਰ ਫੂਕ ਕੇ ਸੇਕੇ।
तो चलिए शुरू करते हैं।
ਲੈਟਰ ਰੂੜੀ।
ਨਾ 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 ਨਾ।
ਚਲੋ ਹੁਣ ਵੀਡੀਓ ਬਣ ਗਈ, ਘਰ ਚਲੇ ਜਾਓ, ਨਹੀਂ ਤਾਂ ਮੰਮੀ ਕੋਲੋਂ ਹੱਡ ਜਾਣਗੇ ਸਿੱਖ ਕੇ। ਕੈਮਰੇ ਦੇ ਸਾਹਮਣੇ ਬਾਲੀ ਹਵਾ ਨਹੀਂ ਮਾਰੀਦੀ, ਫੁੱਕਰ ਪੁਣਾ ਕਰਦੀਆਂ, ਫਿਰ ਕਹਿੰਦੇ ਮੁੰਡੇ ਗਲਤ comment ਕਰਦੇ ਆ।
ਕਿਹੜੀ ਗੱਲੋਂ ਤੇ comment ਗਲਤ ਕਰਦੇ ਆ?
ਪੰਜ ਵਜੇ ਦਿਲ ਟੁੱਟਿਆ, ਛੇ ਵਜੇ ਪਹੁੰਚ ਗਿਆ ਠੇਕੇ।
ਸੱਤ ਵਜੇ ਤੈਨੂੰ ਤੇਰੀ ਮੰਮੀ ਨੇ ਨਹੀਂ ਕੁੱਟਿਆ ਫਿਰ? ਬੀਬੀ ਬੋਂਦਲ ਗਈ।
ਇਹ ਕੀ ਹੋ ਰਿਹਾਗਾ?
ਭਾਜੋ, ਇਹ ਤੁਹਾਡੀ ਭਰਜਾਈ ਆਉਣ ਵਾਲੀ ਆ।
ਮੈਨੂੰ ਪੱਕਾ ਪਤਾ ਨੂੰ ਚਾਰ ਬੰਦੇ ਨੇ ਚੱਕ ਕੇ ਗੱਡੀ ਤੇ ਬਿਠਾਇਆ।
ਮੈਂ ਆ ਗਈ ਨਾ। ਇਹ ਕੀ ਕਰ ਰਹੇ ਸੀਗੇ ਤੁਸੀਂ?
ਇਹ ਕਰਦੇ ਆ ਖਰਾਬ।
ਇਹ ਖਰਾਬ ਕਰਦੇ ਆ, ਮੈਂ ਹੋਰ ਖਰਾਬ ਕਰ ਰਿਹਾ। ਸਾਲਾ ਸਵਿਫਟ ਨੂੰ ਜੈਗੁਆਰ ਸਮਝੀ ਬੈਠਾ। ਮੇਰਾ ਮੁੰਡਾ ਨਹੀਂ ਲੱਭਣ ਡਿਆ।
ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ।
ਹੋਰੀ ਚੱਲ, ਸਾਡੇ ਕੋਲ ਵੀ ਨੈਟ ਵਾਧੂ ਆ।
ਨਾ ਇਹ ਕੀ ਕਰ ਰਹੇ ਸੀਗੇ ਤੁਸੀਂ?
ਇਹ ਕਰਦੇ ਆ ਖਰਾਬ।
ਖਰਾਬ ਕਰਦੇ ਨੇ? ਤੁਸੀਂ ਤਾਂ ਮੇਰੀ ਸਹੁੰ ਖਾਧੀ ਸੀਗੀ ਨਾ ਵੀ ਤੁਸੀਂ
ਇਹ ਖਰਾਬ ਕਰਦੇ ਆ ਤੇ
ਦੰਦ ਕੱਢਦਾ ਸਾਲਾ ਫੇਰ ਆਰਾਮ ਜ਼ਿਆਦਾ।
ਉਤਰ ਜਾ ਥੱਲੇ, ਗੱਡੀ ਵਾਲਾ ਆਉਣ ਹੀ ਵਾਲਾ। ਸਵੇਰੇ ਸਵੇਰੇ ਗਾਲ ਨਹੀਂ ਕੱਢ ਸਕਦਾ, ਦੁਪਹਿਰ ਤੱਕ ਲਾਂਤਾ ਪਾਉਂਗਾ। ਗੱਲ ਤਾਂ ਹੁਣੇ ਸੋਚਣ ਵਾਲੀ ਆ ਨੂੰ, ਗੱਡੀ ਤਾਂ ਉਤਾਰੂ ਕੌਣ? ਖਰਾਬ ਕਰਦੇ ਆ।
ਇਹ ਖਰਾਬ ਕਰਦੇ ਆ ਤੇ
ਕੁੜੀ ਆ ਵਾ।
ਕੁੜੀ ਆ ਵਿਆਹ ਤੂੰ।
ਸੋਨੂ ਪੈਂਚਰ ਵਾਲਾ।
ਹਵਾ ਨਿਕਲੀ ਪਰੀ ਤੂੰ ਨੇ ਆਪੇ ਹੀ ਭਰਨੀ, ਆਪੇ ਹੀ ਭਰਨੀ।
ਇਹ ਕਰਦੇ ਆ ਖਰਾਬ।
ਡਾਇਲੋਗ ਛੋਟੇ ਦਿਆ ਕਰੋ ਯਾਰ, ਬ੍ਰੇਕਾਂ ਮਾਰ ਮਾਰ ਕੇ ਚੱਲਦਾ।
ਬੁਸਕੀ ਆ ਜਿੰਨਾ ਮਰਜੀ।
ਚਾਹ ਪਾਣੀ ਡੱਫ ਲੈਣ ਦਿਆ ਕਰੋ।
ਮਾੜਾ ਮੋਟਾ ਲਈਦਾ ਏ ਗਾ ਬੱਲੀਏ।
ਮੈਂ ਤਾਂ ਕਣਕ ਦੇ ਵਿੱਚ ਯੂਰੀਆ ਪਾਉਣ ਲੱਗਿਆ ਸੀ, ਹੁਣ ਨਹੀਂ ਪਾਉਂਦਾ।
ਸਪੈਸ਼ਲ ਪ੍ਰਕਾਰ ਤੇਰੇ ਗੀਤ ਲਿਖਦਾ।
ਅਸੀਂ ਤਾਂ ਮੋਬਾਈਲ ਵੀ ਆਪਦੇ ਟੈਨਸ਼ਨ ਪਾਉਣ ਨੂੰ ਰੱਖਿਆ।
ਸ਼੍ਰੀ ਨਾਲ ਮੇਰਾ ਤਾਂ ਪਿਆਰ ਬੱਲੀਏ।
ਥੋੜਾ ਦੱਸ ਕੇ ਤੂੰ ਜਾਈ ਮੈਨੂੰ।
ਸਵੇਰੇ ਸਵੇਰੇ ਚਾਹ ਵੀ ਹਰਾਮ ਕਰਤੀ, ਪੰਜ ਤੀਹ ਤੇ ਮੈਸੇਜ ਕਰ ਰਿਹਾ।
ਉਹ ਪਾਰੋਂ ਆਏ ਵੱਜਦੇ ਮਜੈਲ ਬੱਲੀਏ।
ਮੈਨੂੰ ਮਿਲਣ ਕਿਉਂ ਨਾ ਲੈ ਕੇ।
ਵੀਰ ਬਣ ਕੇ ਪਿੱਛੇ ਪਈਆਂ ਇੱਟਾਂ ਮੇਰੇ ਮਾਰ ਦੇ। ਉਹ ਤੂੰ ਤਾਂ ਗਾਉਣ ਲੱਗਿਆ ਤੇ ਮੈਂ ਰੋਣ ਲੱਗਿਆ। ਇੱਕ ਇੱਟ ਬਹੁਤ ਆ ਮੈਨੂੰ ਤਾਂ। ਸਾਲੇ ਸੂਰਜ ਨੂੰ ਤਾਂ ਹੋਸ਼ ਆ ਲੈਂਦਿਆ ਕਰੋ। ਸੜੀਆਂ ਦੇ ਜ਼ਖਮਾਂ ਤੇ ਪਾਤਾ ਲੂਣ ਮਿਰਚ ਇਕੱਠਾ ਕਰਕੇ।
ਕਬੂਤਰਾਂ ਦੀਆਂ ਵੀ ਰੇਸਾਂ ਪੰਜਾਬ ਸਰਕਾਰ ਤਰਫੋਂ ਕਰਾਈਆਂ ਜਾਣਗੀਆਂ।
ਕਬੂਤਰਾਂ ਨੂੰ ਬੇਨਤੀ ਹੈ ਗੋਲਡ ਸਟਾਰ ਦੇ ਬੂਟ ਪਾ ਕੇ ਆਣ।
ਉਹਦੇ ਤੇ ਵੀ ਤੁਸੀਂ ਦੇਖੋ ਕਰੋੜਾਂ ਦੇ ਇਨਾਮ ਰੱਖਾਂਗੇ।
ਇਹਨੂੰ ਪਹਿਲਾਂ ਬੋਲਿਆ ਸੀ ਮਾਲ ਤੇਜ਼ ਹੈ, ਇਹ ਲੱਗ ਗਿਆ ਜਬਲੀਆਂ ਮਾਰਨ।
ਕਿਉਂਕਿ ਮੈਂ ਚਾਹਣਾ ਕਿ ਆਪਣੇ ਪਿੰਡਾਂ ਦੇ ਲੋਕਾਂ ਵਿੱਚ ਜਾਨਵਰਾਂ ਪ੍ਰਤੀ ਪਿਆਰ ਵਧੇ।
ਲਓ ਜੀ, ਕਬੂਤਰਬਾਜ਼ ਵੀ ਕਰ ਲਓ ਤਿਆਰੀ, ਹੁਣ ਮੁੱਲ ਪਾਊ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ।
ਭਗਵੰਤ ਮਾਨ ਸਹੀ ਕਹਿੰਦਾ ਸੀ,
ਰੱਬ ਜਦੋਂ ਵੀ ਮਾਰਦਾ ਬੰਦੇ ਦੀ ਭਾਈ ਮੱਤ ਮਾਰਦਾ।
ਬਾਦਲਾਂ ਦਾ ਗੜ ਲੰਬੀ ਠਾਣਾ ਬੱਲੀਏ।
ਭਾਜੀ ਧੱਕਾ। ਕੰਧ ਵਾਲਾ ਸੀਸੀਟੀਵੀ ਕੈਮਰਾ, ਬੀਬੀ ਨੂੰ ਸੱਦਿਆ ਨਹੀਂ ਲੱਗਦਾ।
ਮੈਨੂੰ ਵਿਆਹ ਤੇ ਕਿਉਂ ਨਹੀਂ ਬੁਲਾਇਆ?
ਬੇਬੇ ਫਰੇਮ ਚੋਂ ਬਾਹਰ ਆਈ ਜਾਂਦੀ ਆ। ਬੇਬੇ ਕਹਿੰਦੀ ਹੋਣੀ ਭਾਨੀ ਤਾਂ ਮਾਰੀ ਸੀ ਪਰ ਗੱਲ ਨਹੀਂ ਬਣੀ।
ਭਾਨੀ ਮਾਰਤੀ ਪਤੰਦਰਾਂ ਨੇ।
ਬੇਬੇ ਕਹਿੰਦੀ ਹੋਣੀ ਕਿੰਨੇ ਡੋਬ ਦਿੱਤੀ ਇਹਨੂੰ ਦੇ ਕੇ।
ਗੱਡੀਆਂ ਆ ਗਈਆਂ, ਬੈਠੋ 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 ਬੈਠੋ, ਜਲਦੀ ਚਲੋ, ਗੱਡੀਆਂ ਆ ਗਈਆਂ, ਪਜਾਰੋ ਆ ਗਈ।
Ultra Q H D sixty four K three sixty degree outdoor camera.
ਚੱਲ ਝੂਠਾ।
ਇਹ ਮੁਹੱਲੇ ਦੇ ਕੈਮਰੇ ਨੇ।
ਮੈਨੂੰ ਵੀ ਪਿੰਡ ਦਾ ਸੀਸੀਟੀਵੀ ਕੈਮਰਾ ਕਹਿੰਦੇ ਹੈਗੇ।
ਲਓ ਜੀ ਮਿੱਤਰੋ, ਵੀਡੀਓ ਦੇ ਕਰਦੇ ਇੱਥੇ ਸਮਾਪਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਤੇ comment ਕਰਕੇ ਜਰੂਰ ਦੱਸੋ ਤੁਸੀਂ ਕਿਹੜਾ ਪਿੰਡ, ਕਿਹੜੇ ਸ਼ਹਿਰ ਤੇ ਕਿਹੜੀ ਲੋਕੇਸ਼ਨ ਤੋਂ ਮੇਰੀ ਵੀਡੀਓ ਦੇਖ ਰਹੇ ਹੋ। ਉਹ ਵਾਕਈ ਯਾਰ ਵੀਡੀਓ ਬਣਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗੀ, ਇਸ ਕਰਕੇ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੀ ਆ। ਤੇ ਜਿਹੜੇ ਯਾਰ ਬੇਲੀ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਤਾਂ ਜੋ ਤੁਹਾਨੂੰ ਇੱਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਸਕਰੀਨ ਤੇ ਤੁਹਾਨੂੰ ਚਾਰ ਵੀਡੀਓ ਦਿਖ ਰਹੀਆਂ ਹੋਣਗੀਆਂ, ਜੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਵੀਡੀਓ ਨਹੀਂ ਦੇਖੀ ਤਾਂ ਜਰੂਰ ਦੇਖੋ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏਗੀ। ਚੰਗਾ ਜੀ, ਮਿਲਦੇ ਹਾਂ ਇੱਕ ਹਾਸਿਆਂ ਭਰੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਰੱਬ ਰੱਖਾ ਮਿੱਤਰੋ।
ਬਾਰਾਂ ਵਜੇ ਠੰਡ ਜੀ ਲੱਗੀ, ਤੇਰੇ ਲੈਟਰ ਫੂਕ ਕੇ ਸੇਕੇ। ਪੰਜ ਵਜੇ ਦਿਲ ਟੁੱਟਿਆ, ਛੇ ਵਜੇ ਪਹੁੰਚ ਗਿਆ ਠੇਕੇ।